ਰਾਮ ਰਹੀਮ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਹੁਣ ਰਾਮ ਰਹੀਮ ਦੀ ਅੱਜ ਜੇਲ੍ਹ ਦੇ ਵਿੱਚ ਵਾਪਸੀ ਹੋਣ ਵਾਲੀ ਹੈ, ਯਾਨੀ ਕਿ ਹੁਣ ਡੇਰਾ ਮੁਖੀ ਦੀ 30 ਦਿਨਾਂ ਦੀ ਪੈਰੋਲ ਖਤਮ ਹੋ ਚੁੱਕੀ ਹੈ। ਹਾਲਾਂਕਿ 10 ਦਿਨ ਜੋ ਹੈ ਪਹਿਲਾਂ ਆਪਣੇ ਸਿਰਸਾ ਡੇਰੇ ਰਿਹਾ ਰਾਮ ਰਹੀਮ ਤੇ ਉਸ ਤੋਂ ਬਾਅਦ ਯੂਪੀ ਦੇ ਬਾਗਪਤ ਆਸ਼ਰਮ ਤੋਂ ਹੁਣ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜੀ ਵਾਪਸੀ ਹੋਵੇਗੀ ਰਾਮ ਰਹੀਮ ਦੀ। ਦੱਸ ਦਈਏ ਕਿ 28 ਜਨਵਰੀ ਨੂੰ ਰਾਮ ਰਹੀਮ ਨੂੰ ਪੈਰੋਲ ਦਿੱਤੀ ਸੀ 30 ਦਿਨਾਂ ਦੀ ਤੇ ਹੁਣ ਇਹ ਜਿਹੜੀ ਪੈਰੋਲ ਖਤਮ ਹੋ ਚੁੱਕੀ ਹੈ ਔਰ ਬਹੁਤ ਵੱਡੇ ਸਵਾਲ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਖੜੇ ਕੀਤੇ ਸੀ। ਇਸ ਵਕਤ ਦੀ ਅਹਿਮ ਖਬਰ ਹੈ। ਦੱਸ ਦਈਏ ਕਿ ਹੁਣ ਜੇਲ੍ਹ ਦੇ ਵਿੱਚ ਰਾਮ ਰਹੀਮ ਦੀ ਵਾਪਸੀ ਹੋਣ ਵਾਲੀ ਹੈ। ਡੇਰਾ ਮੁਖੀ ਦੀ 30 ਦਿਨਾਂ ਦੀ ਪੈਰੋਲ ਖਤਮ ਹੋ ਚੁੱਕੀ ਹੈ। ਹੁਣ ਸੁਨਾਰੀਆ ਜੇਲ੍ਹ ਵਾਪਸੀ ਹੋਵੇਗੀ ਯੂਪੀ ਦੇ ਬਾਗਪਤ ਆਸ਼ਰਮ ਤੋਂ ਤੇ 28 ਜਨਵਰੀ ਨੂੰ ਪੈਰੋਲ ਮਿਲੀ ਸੀ। ਔਰ ਦੱਸ ਦਈਏ ਕਿ ਹੁਣ ਬਹੁਤ ਵੱਡੇ ਸਵਾਲ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਖੜੇ ਹੋਏ ਸੀ ਕਿ ਹਰ ਵਾਰ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਹੈ ਔਰ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬਹੁਤ ਬਗਾਵਤ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਹੋਈ ਸੀ ਔਰ ਪਹਿਲੀ ਵਾਰ ਅਜਿਹਾ ਹੋਇਆ ਕਿ ਆਪਣੇ ਸਿਰਸਾ ਆਸ਼ਰਮ ਦੇ ਵਿੱਚ ਰਾਮ ਰਹੀਮ ਰਿਹਾ ਸੀਗਾ ਔਰ ਆਸ਼ਰਮ ਦੀ ਬਾਗਡੋਰ ਨੂੰ ਲੈ ਕੇ ਇਹ ਜਿਹੜੇ ਕੰਮ ਕਰਨੇ ਸੀ, ਇਸ ਕਰਕੇ ਕਿਹਾ ਗਿਆ ਸੀ ਕਿ ਪੈਰੋਲ ਤੇ ਬਾਹਰ ਆਇਆ ਸੀ ਰਾਮ ਰਹੀਮ ਔਰ ਨਾਲ ਦੀ ਨਾਲ ਸ਼ਾਮ 5 ਵਜੇ ਦੇ ਕਰੀਬ ਸੁਨਾਰੀਆ ਜੇਲ੍ਹ ਜਿਹੜੀ ਆ ਰਾਮ ਰਹੀਮ ਦੀ ਵਾਪਸੀ ਹੋਣ ਵਾਲੀ ਹੈ। ਤਾਂ ਅਹਿਮ ਖਬਰ ਇਸ ਵਕਤ ਦੀ, ਜਿੱਥੇ ਕਿ ਹੁਣ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਕਾਫੀ ਚਰਚਾਵਾਂ ਉੱਠੀਆਂ ਸੀਗੀਆਂ ਕਿ ਆਖਰ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਕਿਉਂ ਮਿਲਦੀ ਹੈ। ਕਈ ਵਾਰ ਵੋਟਾਂ ਦੇ ਨਜ਼ਦੀਕ ਵੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ, ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਿੱਖ ਜਥੇਬੰਦੀਆਂ ਹੋਈਆਂ ਜਾਂ ਹੋਰਾਂ ਲੋਕਾਂ ਕੋਲੋਂ ਕਰੜੇ ਵਿਰੋਧ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਕੀਤੇ ਗਏ ਨੇ। ਤੇ ਦੱਸ ਦਈਏ ਕਿ ਹੁਣ 30 ਦਿਨਾਂ ਦੀ ਪੈਰੋਲ ਰਾਮ ਰਹੀਮ ਨੂੰ ਦਿੱਤੀ ਗਈ ਸੀ ਤੇ ਹੁਣ ਉਹ ਸਮਾਂ ਪੂਰਾ ਹੋ ਚੁੱਕਾ ਹੈ ਤੇ ਅੱਜ ਸ਼ਾਮ 5 ਵਜੇ ਦੇ ਕਰੀਬ ਡੇਰਾ ਮੁਖੀ ਰਾਮ ਰਹੀਮ ਦੀ ਵਾਪਸੀ ਹੋਵੇਗੀ ਤੇ ਯੂਪੀ ਦੇ ਬਾਗਪਤ ਆਸ਼ਰਮ ਤੋਂ ਹੁਣ ਸੁਨਾਰੀਆ ਜੇਲ੍ਹ ਜਾਵੇਗਾ ਰਾਮ ਰਹੀਮ ਔਰ ਜਿੱਥੇ ਕਿ ਸਿਰਸਾ ਆਸ਼ਰਮ ਦੇ ਵਿੱਚ ਪਹਿਲੀ ਵਾਰ ਰਿਹਾ ਹੈ। ਔਰ ਦੱਸ ਦਈਏ ਕਿ ਬਹੁਤ ਵੱਡੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ ਸੀਗੇ ਰਾਮ ਰਹੀਮ ਨੂੰ ਲੈ ਕੇ, ਤਾਂ ਹੁਣ ਚਰਚਾਵਾਂ ਤੇਜ਼ ਹੋ ਗਈਆਂ ਨੇ, ਫਿਰ ਤੋਂ ਵਾਪਸੀ ਹੋਵੇਗੀ ਔਰ 7.5 ਸਾਲ ਦਾ ਸਮਾਂ ਹੋ ਗਿਆ ਹੈ ਤੇ ਰਾਮ ਰਹੀਮ ਨੂੰ ਸੁਨਾਰੀਆ ਜੇਲ੍ਹ ਦੇ ਵਿੱਚ ਰਹਿੰਦੇ ਹੋਏ, ਜਿੱਥੇ ਆਪਣੀ ਸਜ਼ਾ ਪੂਰੀ ਕਰ ਰਿਹਾ ਹੈ, ਪਰ ਕਈ ਵਾਰ ਰਾਮ ਰਹੀਮ ਨੂੰ ਜਿਹੜੀ ਪੈਰੋਲ ਦਿੱਤੀ ਗਈ ਹੈ ਔਰ ਇਸ ਪੈਰੋਲ ਤੇ ਰਾਮ ਰਹੀਮ ਬਾਹਰ ਆ ਚੁੱਕਾ ਹੈ। ਤਾਂ ਹਾਲਾਂਕਿ ਹੁਣ ਫਿਰ ਵਾਪਸੀ ਜਾਣ ਦੀ ਜਿਹੜੀ ਵਾਰੀ ਆ ਚੁੱਕੀ ਹੈ, 30 ਦਿਨਾਂ ਦੀ ਪੈਰੋਲ ਖਤਮ ਹੋ ਚੁੱਕੀ ਹੈ। ਤਾਂ ਆਖਰਕਾਰ ਹੁਣ ਵੱਡੀ ਖਬਰ ਜਿਹੜੀ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਆ। ਜਿਹੜੇ ਰਾਮ ਰਹੀਮ ਦੇ ਜਿਹੜੇ ਸ਼ਰਧਾਲੂ ਨੇ, ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ, ਜਿਹੜੇ ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਕਾਫੀ ਭੀੜ ਲੱਗੀ ਸੀ ਜਦੋਂ ਰਾਮ ਰਹੀਮ ਬਾਹਰ ਆਇਆ ਸੀ ਤੇ ਹੁਣ ਵੀ ਜਿਹੜੇ ਉਹਨਾਂ ਦੇ ਮੰਨਣ ਵਾਲੇ ਨੇ, ਉਹਨਾਂ ਦੇ ਸ਼ਰਧਾਲੂ, ਤਾਂ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਇੱਕ ਝਟਕਾ ਲੱਗਾ ਹੈ ਕਿ ਰਾਮ ਰਹੀਮ ਦੀ ਪੈਰੋਲ ਖਤਮ ਹੋਈ ਹੈ। ਪਰ ਦੱਸ ਦਈਏ ਕਿ ਹੁਣ ਸੁਨਾਰੀਆ ਜੇਲ੍ਹ ਰਾਮ ਰਹੀਮ ਦੀ ਵਾਪਸੀ ਹੋਣ ਵਾਲੀ ਹੈ। ਤਾਂ 30 ਦਿਨਾਂ ਦੀ ਪੈਰੋਲ ਤੇ ਬਾਹਰ ਆਇਆ ਸੀ, ਪਰ ਹੁਣ ਉਹ ਪੈਰੋਲ ਖਤਮ ਹੋ ਗਈ ਹੈ।